ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਮਿਕਸ ਬੀਜ ਕੌਣ ਕੌਣ ਬੀਜਦਾ ਭਰਾ? ਯਾਨੀ ਕਿ ਦੋ ਬੀਜ ਮਿਕਸ ਕਰਕੇ ਕਿਹੜੇ ਕਿਹੜੇ ਵੀਰਾਂ ਨੇ ਬੀਜੀ ਹੈਗੀ, ਇਹ ਜ਼ਰੂਰ ਦੱਸਿਓ। ਤੇ ਅੱਜ ਆਪਾਂ ਉਹੀ ਗੱਲ ਕਰਦੇ ਹਾਂ ਬਾਈ ਵੀ ਦੋ ਬੀਜ ਆਪਾਂ ਰਲਾ ਕੇ ਬੀਜ ਸਕਦੇ ਹਾਂ ਕਿ ਨਾ। ਰਿਜ਼ਲਟ ਬਾਈ ਵਧੀਆ ਇਹਨਾਂ ਦਾ, ਜੇ ਆਪਾਂ ਦੋ ਬੀਜ ਬੀਜਦੇ ਆਂਗੇ ਤਾਂ ਰਿਜ਼ਲਟ ਬਹੁਤ ਵਧੀਆ, ਦੋ ਚਾਰ ਮਣ ਦੂਸਰੀ ਨਾਲੋਂ ਵੱਧ ਹੀ ਨਿਕਲਦੀ ਹੈ, ਕੋਈ ਘੱਟ ਨਹੀਂ ਨਿਕਲਦੀ। ਇਹਦੇ ਵਿੱਚ ਬਾਈ ਦੋ ਤਿੰਨ ਗੱਲਾਂ ਧਿਆਨ 'ਚ ਰੱਖਣੀਆਂ ਨੇ। ਪਹਿਲੀ ਗੱਲ ਤਾਂ ਇਹ ਹੈਗੀ ਵੀ ਜਿਹੜੀਆਂ ਵੈਰਾਈਟੀਆਂ ਆਪਾਂ ਮਿਕਸ ਕਰਨੀਆਂ ਨੇ, ਉਹਨਾਂ ਦਾ ਬੀਜਣ ਦਾ ਸਮਾਂ ਅਤੇ ਵੱਢਣ ਦਾ ਸਮਾਂ ਉਹ ਇੱਕੋ ਜਿਹਾ ਹੋਣਾ ਚਾਹੀਦਾ ਬਾਈ, ਪਹਿਲੀ ਗੱਲ। ਦੂਸਰੀ ਗੱਲ ਵੀਰੇ, ਜਿਹੜੀਆਂ ਬੀਜਣੀਆਂ ਇਹਨਾਂ ਦਾ ਕੱਦ ਇੱਕੋ ਜਿਹਾ ਨਹੀਂ ਹੋਣਾ ਚਾਹੀਦਾ। ਇੱਕ ਵੈਰਾਈਟੀ ਦਾ ਕੱਦ ਨੀਵਾਂ ਹੋਵੇ ਅਤੇ ਦੂਸਰੀ ਵੈਰਾਈਟੀ ਦਾ ਕੱਦ ਉਹ ਤੋਂ ਦੋ ਚਾਰ ਇੰਚ ਦਾ ਫਰਕ ਹੋ। ਇਹ ਦੋ ਤਿੰਨ ਗੱਲਾਂ 'ਚ ਜੇ ਆਪਾਂ ਦੇਖ ਕੇ ਵੈਰਾਈਟੀਆਂ ਅਤੇ ਬੀਜ ਬੀਜਦੇ ਹਾਂ ਬਾਈ, ਤਾਂ ਝਾੜ ਦਾ ਫਰਕ ਪਊ। ਵੈਰਾਈਟੀਆਂ ਕਿਹੜੀਆਂ ਕਿਹੜੀਆਂ ਆ ਗਈਆਂ, ਜਿਵੇਂ ਆਪਾਂ ਦੇਖਦੇ ਹਾਂ ਬਾਈ, ਤੀਹ ਛਿਆਸੀ ਆ ਗਈ। ਤੀਹ ਛਿਆਸੀ ਦੇ ਨਾਲ ਤੁਸੀਂ ਦੋ ਸੌ ਬਾਈ ਨੂੰ ਬੀਜ ਦਿਓ, ਉਨੱਤੀ ਸਤਾਹਠ ਨੂੰ ਬੀਜ ਦਿਓ, ਇੱਕ ਸੌ ਸਤਾਸੀ ਦੇ ਨਾਲ ਦੋ ਸੌ ਬਾਈ ਨੂੰ ਬੀਜ ਦਿਓ, ਅੱਠ ਸੌ ਛੱਬੀ ਨੂੰ ਬੀਜ ਦਿਓ। ਯਾਨੀ ਕਿ ਇੱਕ ਸੌ ਸਤਾਸੀ ਦਾ ਕੱਦ ਬਈ ਜ਼ਿਆਦਾ ਹੈਗਾ, ਜਿਵੇਂ ਤੀਹ ਛਿਆਸੀ ਦਾ ਕੱਦ ਛੋਟਾ ਹੈਗਾ। ਇਹ ਦੋਵੇਂ ਵੈਰਾਈਟੀਆਂ ਰਲਾ ਕੇ ਜਿਵੇਂ ਇਹਨਾਂ ਦਾ ਟਾਈਮ ਪੀਰੀਅਡ ਨੋਟ ਕਰ ਲਓ ਵੀ ਜੇ ਇੱਕੋ ਜਿਹਾ ਟਾਈਮ ਪੀਰੀਅਡ ਆ ਤਾਂ ਤੁਸੀਂ ਬੀਜ ਸਕਦੇ ਹੋ। ਸੋ ਰਿਜ਼ਲਟ ਬਹੁਤ ਵਧੀਆ ਹੈ। ਅਤੇ ਬਾਈ ਤੁਸੀਂ ਜ਼ਰੂਰ ਦੱਸਿਓ ਵੀ ਜੇ ਕਿਸੇ ਵੀਰ ਨੇ ਇਹ ਪਿਛਲੇ ਸਾਲ ਬੀਜੀ ਸੀਗੀ ਤਾਂ ਉਹਦਾ ਕੀ ਝਾੜ ਆਇਆ ਤੁਹਾਡੇ ਕੋਲ। ਕਈ ਕਿਸਾਨ ਭਰਾਵਾਂ ਨੇ ਬੀਜੀਆਂ ਸੀਗੀਆਂ ਜਾਂ ਜਿੱਥੇ ਥੋੜ੍ਹੇ ਨਰਮ ਵਾਹਣ ਨੇ ਉੱਥੇ ਬੀਜੀਆਂ ਸੀ ਅਤੇ ਰਿਜ਼ਲਟ ਬਹੁਤ ਵਧੀਆ ਆਇਆ ਬਾਈ ਇਹਦਾ। ਤੁਸੀਂ ਬੀਜ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।